ਸਰ, ਅੱਜ ਪਿੰਡ ਆ ਕੇ ਲੰਗਰ ਵਿੱਚ ਪਹੁੰਚੇ ਸੀ, ਕਿਹੋ ਜਿਹਾ ਲੱਗ ਰਿਹਾ? ਤੇ ਬਾਕੀ ਜਿਹੜੀ ਸੰਗਤਾਂ ਦੀ ਸੇਵਾ ਹੈਗੀ ਹੈ, ਅਥਾਹ 3 ਦਿਨ ਹੋ ਗਏ ਕੀਤੀ ਗਈ ਹੈ, ਬੱਚਿਆਂ ਤੋਂ ਲੈ ਕੇ ਬੀਬੀਆਂ ਤੋਂ ਲੈ ਕੇ ਨੌਜਵਾਨ ਜਿਹੜੇ ਇਸ ਸੇਵਾ ਨਾਲ ਜੁੜੇ ਨੇ, ਤਾਂ ਤੁਸੀਂ ਪਹੁੰਚੇ, ਦੋ ਸ਼ਬਦ ਤੁਹਾਡੇ ਲਈ।
ਦੇਖੋ, ਇਸ ਤਰ੍ਹਾਂ ਹੈ ਵੀ ਜਦੋਂ ਜ਼ੁਲਮ ਦੀ ਹੱਦ ਵੱਧ ਗਈ ਸੀ, ਹੱਦਾਂ ਬੰਨੇ ਟੱਪ ਗਈ ਸੀ, ਤੇ ਗੁਰੂ ਤੇਗ ਬਹਾਦਰ ਜੀ ਦੀ ਸ਼ਹੀਦੀ ਹੋਈ ਚਾਂਦਨੀ ਚੌਕ ਦਿੱਲੀ ਵਿਖੇ। ਉਸ ਤੋਂ ਬਾਅਦ ਭਾਈ ਜੈਤਾ ਜੀ ਆਪ ਦੀ ਜਾਨ ਜੋਖਮ ਚ ਪਾ ਕੇ ਗੁਰੂ ਸਾਹਿਬ ਦਾ ਸੀਸ ਇੱਥੇ ਲੈ ਕੇ ਆਏ ਅਨੰਦਪੁਰ ਸਾਹਿਬ ਤੇ ਸੀਸ ਭੇਟ ਕੀਤਾ। ਤਾਂ ਕੁਝ ਇਤਿਹਾਸ ਦੀਆਂ ਗੱਲਾਂ ਇਹ ਵੀ ਨੇ ਕਿ ਗੁਰੂ ਸਾਹਿਬ ਨੇ ਪੁੱਛਿਆ ਵੀ ਕੀ ਗੱਲ, ਉੱਥੇ ਕੋਈ ਹੈ ਨਹੀਂ ਸੀ? ਉਹ ਕਹਿੰਦੇ ਜੀ ਉਹਨਾਂ ਨੇ ਚੈਲੰਜ ਕੀਤਾ ਸੀ ਵੀ ਜੇ ਕੋਈ ਗੁਰੂ ਦਾ ਸਿੰਘ ਹੈਗਾ ਜਾਂ ਗੁਰੂ ਦਾ ਅਨੁਯਾਈ ਹੈਗਾ, ਉਹ ਆ ਕੇ ਉਹਨਾਂ ਦੀ ਸੀਸ ਲੈ ਲਵੇ। ਤਾਂ ਉੱਥੇ ਕੋਈ ਨਹੀਂ ਆਇਆ, ਪਰ ਫਿਰ ਹਨੇਰੀ ਝੁੱਲੀ ਇੱਕ, ਤੇ ਭਾਈ ਜੈਤਾ ਜੀ ਆਪ ਗੁਰੂ ਸਾਹਿਬ ਦਾ ਸੀਸ ਸੀਨੇ ਨਾਲ ਲੈ ਕੇ ਅਨੰਦਪੁਰ ਸਾਹਿਬ ਪਹੁੰਚੇ। ਤੇ ਉਦੋਂ ਉਸ ਜਿਹੜਾ ਵਰਤਾਰਾ ਸੀ, ਉਸ ਨੂੰ ਸੁਣ ਕੇ ਗੁਰੂ ਗੋਬਿੰਦ ਸਿੰਘ ਜੀ ਨੂੰ ਹੋ ਸਕਦਾ ਹੈ ਮਨ 'ਚ ਇਹ ਆਇਆ ਹੋਵੇ ਵੀ ਲੋਕ ਕਿਉਂ ਲੁਕ ਜਾਂਦੇ ਨੇ। ਤਾਂ ਉਦੋਂ ਗੁਰੂ ਗੋਬਿੰਦ ਸਿੰਘ ਜੀ 9 ਸਾਲ ਦੇ ਸੀ ਤੇ ਜਦੋਂ ਅੰਮ੍ਰਿਤ ਪਾਨ ਕਰਾਇਆ, ਖਾਲਸੇ ਦੀ ਸਾਜਨਾ ਹੋਈ ਹੈ, ਤਾਂ ਉਦੋਂ ਉਹ 33 ਵਰ੍ਹਿਆਂ ਦੇ ਸੀ। 24 ਸਾਲ ਹੋ ਸਕਦਾ ਗੁਰੂ ਸਾਹਿਬ ਨੇ ਇਹ ਸੋਚਣ ਤੇ ਲਾਏ ਹੋਣ, ਮੈਂ ਇਹਨਾਂ ਨੂੰ, ਆਪਦੇ ਅਨੁਯਾਈ ਨੇ ਜਿਹੜੇ, ਇਹਨਾਂ ਨੂੰ ਕਿਹੋ ਜਿਹੀ ਸਰੂਪ ਦੇਵਾਂ ਤਾਂ ਕਿ ਇਹ ਚਾਹੁੰਦੇ ਵੀ ਲੁਕ ਨਾ ਸਕਣ। ਹੁਣ ਆਪਣੇ ਪੱਗਾਂ ਦਸਤਾਰਾਂ ਬੰਨ੍ਹੀਆਂ ਹੋਈਆਂ ਤੇ ਕੋਈ ਆਪਾਂ ਨੂੰ ਕਹੇ, ਆਪਾਂ ਇਕੱਲੇ ਖੜੇ ਹੋਈਏ ਚਾਹੇ 100 ਬੰਦੇ 'ਚ, ਵੀ ਤੁਸੀਂ ਸਿੱਖ ਹੋ, ਕੀ ਅਸੀਂ ਮੁਨਕਰ ਹੋ ਸਕਦੇ ਹਾਂ? ਤੇ ਇਸ ਕਰਕੇ ਜਿਹੜਾ ਖਾਲਸੇ ਦੀ ਸਾਜਨਾ ਕੀਤੀ ਹੈ ਗੁਰੂ ਗੋਬਿੰਦ ਸਿੰਘ ਜੀ ਨੇ, ਇਹ ਇਤਿਹਾਸ ਦੇ ਵਿੱਚ ਬਹੁਤ ਵੱਡਾ ਸਟੈਪ ਹੈ। ਇੱਕ ਕੌਮ ਨੂੰ ਸ਼ੇਰਾਂ ਦੀ ਕੌਮ ਬਣਾਤਾ। ਤੇ ਉਹਦੇ ਵਿੱਚ ਜਿੰਨੀਆਂ ਫਿਰ ਉਦੋਂ ਬਾਅਦ ਜੇ ਆਪਾਂ ਉਹਦੇ ਦਾ ਵਰਤਾਰਾ ਦੇਖੀਏ, ਜਦੋਂ ਅੰਮ੍ਰਿਤ ਪਾਨ ਕਰਾਇਆ, ਪੰਜ ਸਿੰਘ ਜਿਹੜੇ ਪਹਿਲਾਂ ਉੱਠੇ, ਪੰਜ ਪਿਆਰੇ, ਕੌਣ ਸੀ ਉਹ? ਉਹਨਾਂ ਚੋਂ ਕੋਈ ਇਹੋ ਜਿਹਾ ਨਹੀਂ ਸੀ ਜਿਹੜਾ ਵੱਡੇ ਮੁਰੱਬਿਆਂ ਦਾ ਸਰਦਾਰ ਹੋਵੇ, ਨਾ ਕੋਈ ਇਹੋ ਜਿਹਾ ਸੀ ਵੀ ਜਿਹਦੇ ਵੱਡੇ ਵਪਾਰ ਚੱਲਦੇ ਹੋਣ, ਨਾ ਕੋਈ ਹੋਰ ਸੀ ਸ਼ਾਹੂਕਾਰ। ਕੌਣ ਉੱਠੇ? ਸਮਾਜ ਦੇ ਗਰੀਬ ਲੋਕ, ਜਿਨ੍ਹਾਂ ਨੇ ਆਪਦਾ ਸੀਸ ਅਰਪਣ ਕੀਤਾ। ਉਹ ਅਲੱਗ ਗੱਲ ਹੈ, ਗੁਰੂ ਨੇ ਉਹਨਾਂ ਨੂੰ ਜੀਵਤ ਕਿਵੇਂ ਕੀਤਾ, ਕੀ ਕੀਤਾ, ਉਹਨਾਂ ਦੀ ਅਲੌਕਾਰੀ ਸ਼ਕਤੀਆਂ ਸੀ। ਪਰ ਪੰਜ ਪਿਆਰੇ ਸਾਜੇ ਤੇ ਸਾਜਨਾ ਉਹਨਾਂ ਤੋਂ ਸਭ ਤੋਂ, ਜੇ ਇਤਿਹਾਸ ਦੇ ਵਿੱਚ ਦੇਖਿਆ ਜਾਵੇ, ਇਦੋਂ ਵੱਡੀ ਗੱਲ ਕੀ ਹੋ ਸਕਦਾ, ਕੋਈ ਗੁਰੂ ਆਪਦੇ ਚੇਲੇ ਥਾਪ ਕੇ, ਪੰਜ ਪਿਆਰੇ ਬਣਾ ਕੇ, ਉਹਨਾਂ ਤੋਂ ਹੱਥ ਬੰਨ੍ਹ ਕੇ ਆਪ ਅੰਮ੍ਰਿਤ ਦੀ ਦਾਤ ਮੰਗ ਰਿਹਾ ਹੈ।
ਬੋਲੇ ਸੋ।
ਤੇ ਅੰਮ੍ਰਿਤ ਦੀ ਦਾਤ ਉਹਨਾਂ ਤੋਂ ਲੈ ਕੇ ਤੇ ਨਾਲ ਵਾਅਦਾ ਵੀ ਕੀਤਾ ਵੀ ਮੈਂ ਪਰਿਵਾਰ ਆਪਦੇ ਪੰਥ ਉੱਤੋਂ ਦੀ ਵਾਰਨਾ। ਤੇ ਹੋਇਆ ਵੀ ਐਂ, ਜਦੋਂ ਜ਼ੁਲਮ ਵਧਿਆ ਤਾਂ ਫਿਰ ਗੁਰੂ ਗੋਬਿੰਦ ਸਿੰਘ ਜੀ ਨੇ ਉੱਥੋਂ ਲੜਾਈ ਸ਼ੁਰੂ ਕੀਤੀ ਅਨੰਦਪੁਰ ਸਾਹਿਬ ਤੋਂ। ਉਹਨਾਂ ਨੇ ਝੂਠੀਆਂ ਸੱਚੀਆਂ ਸੌਹਾਂ ਖਾ ਕੇ ਛੱਡਣ ਲਈ ਕਿਹਾ ਵੀ ਅਸੀਂ ਕਿਸੇ ਨੂੰ ਕੁਛ ਨਹੀਂ ਕਹਿੰਦੇ ਪਹਾੜੀ ਰਾਜਾ ਨੇ। ਤਾਂ ਤੁਸੀਂ ਦੇਖੋ ਵੀ ਉਹ ਆਏ ਤੇ ਕਿੰਨਾ ਕਿੰਨਾ ਜਾਣੀ ਜੋਖਮ ਝੱਲਦੇ ਹੋਏ ਉਹਨਾਂ ਨੇ ਇੱਕ ਖਾਲਸੇ ਵਾਸਤੇ, ਪੰਥ ਵਾਸਤੇ ਆਪਦਾ ਸਾਰਾ ਪਰਿਵਾਰ ਵਾਰਿਆ। ਤੇ ਜੇ ਇਤਿਹਾਸ ਨੂੰ ਚੱਕੀਏ ਤੇ ਅੱਜ ਉਸ ਇਤਿਹਾਸ ਨੂੰ ਯਾਦ ਕਰਾਉਂਦੇ ਹੋਏ ਪਿੰਡ ਅਕਲੀਏ ਦੇ ਗਰੀਬ ਲੋਕਾਂ ਨੇ ਲੰਗਰ ਲਾਇਆ ਗੁਰੂ ਦੀ ਉਸ ਯਾਦ ਨੂੰ ਸਮਰਪਿਤ। ਕਿਉਂਕਿ ਹੁਣ ਤੱਕ ਇਤਿਹਾਸ 'ਚ ਠੀਕ ਹੈ, ਵੱਡੇ ਵੱਡੇ ਲੋਕ ਹੋਏ ਨੇ, ਅਮੀਰ ਹੋਏ ਹੋਣਗੇ, ਸ਼ਾਹੂਕਾਰ ਹੋਏ ਹੋਣਗੇ, ਵਪਾਰੀ ਹੋਏ ਹੋਣਗੇ, ਪਰ ਜਦੋਂ ਮਾਤਾ ਜੀ ਆਪਦੇ ਪੋਤਿਆਂ ਨੂੰ ਲੈ ਕੇ ਠੰਡੇ ਬੁਰਜ ਦੇ ਕੈਦ ਕੀਤੇ ਹੋਏ ਸੀ, ਠੀਕ ਹੈ, ਤਾਂ ਉਹ ਭਾਈ ਮੋਤੀ ਮਹਿਰਾ ਉਹ ਦੁੱਧ ਪਿਆਉਣ ਗਏ, ਠੀਕ ਹੈ। ਪਹਿਰੇਦਾਰਾਂ ਦਾ ਬਹੁਤ ਸਖਤ ਆਦੇਸ਼ ਸੀ ਵੀ ਅੰਦਰ ਨਹੀਂ ਕੋਈ ਜਾ ਸਕਦਾ, ਪਰ ਭਾਈ ਮੋਤੀ ਮਹਿਰਾ ਓਨੀ ਪੈਰੀਂ ਵਾਪਸ ਗਏ, ਆਪਦੀ ਘਰ ਵਾਲੀ ਦੀਆਂ ਵਾਲੀਆਂ ਲੈ ਕੇ ਆਏ ਸੋਨੇ ਦੀਆਂ, ਤੇ ਉਹ ਰਿਸ਼ਵਤ ਦੇ ਕੇ ਅੰਦਰ ਗਏ। ਆਪਣੀਆਂ ਤਿੰਨ ਤਿੰਨ ਆਨੇ ਛਾਪ ਪਿੱਛੇ ਰਿਸ਼ਤੇਦਾਰੀਆਂ ਟੁੱਟ ਜਾਂਦੀਆਂ। ਤੇ ਉਹਨੂੰ ਪਤਾ ਹੋਏ ਮੋਤੀ ਮਹਿਰੇ ਨੂੰ ਵੀ ਭਾਈ ਸਵੇਰ ਨੂੰ ਤਾਂ ਇਹਨਾਂ ਨੂੰ ਖਤਮ ਕਰ ਦੇਣਾ ਹੈ ਸਰਕਾਰ ਨੇ, ਪਰ ਫਿਰ ਵੀ ਉਹ ਐਡਾ ਵੱਡਾ ਜੋਖਮ ਉਠਾ ਕੇ ਦੁੱਧ ਪਿਆਉਣ ਗਿਆ। ਸ਼ਰਧਾ ਦੇਖੋ ਉਹਦੇ ਦਿਲ ਦੀ, ਆਪਦੀ ਸਿੰਸੈਰਿਟੀ ਦੇਖੋ ਮਾਤਾ ਜੀ ਪ੍ਰਤੀ, ਗੁਰੂ ਗੋਬਿੰਦ ਸਿੰਘ ਜੀ ਪ੍ਰਤੀ, ਬੱਚਿਆਂ ਪ੍ਰਤੀ, ਠੀਕ ਹੈ। ਤੇ ਉਸ ਤੋਂ ਬਾਅਦ ਉਹਦੇ ਪਰਿਵਾਰ ਨੂੰ ਹੀ ਤੁਹਾਨੂੰ ਪਤਾ ਹੈ ਵੀ ਕਿਸ ਤਰੀਕੇ ਨਾਲ ਕੋਹਲੂਆਂ ਦੇ ਵਿੱਚ ਪੀੜਿਆ ਗਿਆ, ਪਰ ਉਹਨੇ ਪਰਵਾਹ ਨਹੀਂ ਮੰਨੀ। ਉਹਨਾਂ ਸ਼ਹੀਦਾਂ ਦੀ ਯਾਦ ਨੂੰ, ਐਡੀਆਂ ਐਡੀਆਂ ਕੁਰਬਾਨੀਆਂ ਵਾਲੇ ਸਿੰਘਾਂ ਦੀ ਯਾਦ ਨੂੰ ਸਮਰਪਿਤ ਅੱਜ ਪਿੰਡ ਅਕਲੀਏ ਦੇ ਲੋਕਾਂ ਨੇ ਇੱਥੇ ਚਾਹ ਦੁੱਧ ਦੇ ਲੰਗਰ ਲਾਏ ਨੇ। ਤੇ ਇਹ ਇੱਕ ਆਪਣੇ ਜਿਹੜੇ ਪੀੜ੍ਹੀ ਹੈ, ਸਾਡੇ ਬੱਚੇ ਨੇ, ਆ ਖੜ੍ਹੇ ਨੇ, ਉਹਨਾਂ ਦੇ ਗੋਦੀ ਚੁੱਕਿਆ ਹੈ, ਕਿੱਡੇ ਛੋਟੇ ਛੋਟੇ ਬੱਚੇ ਨੇ। ਨਹੀਂ, ਇਹਨਾਂ ਨੂੰ ਕਿੱਥੋਂ ਪਤਾ ਲੱਗਣਾ ਸੀ ਵੀ ਐਡੇ ਵੱਡਾ ਸਾਡਾ ਇਤਿਹਾਸ ਹੈ, ਠੀਕ ਹੈ। ਤੇ ਜੇ ਅੱਜ ਆਪਾਂ ਇਹ ਸਕਿਪ ਕਰੀਏ ਤਾਂ ਕੁਦਰਤੀ ਤੌਰ ਤੇ ਹੈ, ਬੱਚਿਆਂ ਨੂੰ ਆਪਾਂ ਜੋੜਨ ਤੋਂ ਆਪਦੇ ਇਤਿਹਾਸ ਨਾਲ ਖੁੰਝ ਜਾਵਾਂਗੇ। ਤੇ ਉਹ ਵੱਡਾ ਉਪਰਾਲਾ ਪਿੰਡ ਵਾਲਿਆਂ ਦਾ ਜਿਹੜਾ ਅੱਜ ਇੱਥੇ ਲੰਗਰ ਲਾ ਕੇ ਉਹਨਾਂ ਨੇ ਗੁਰੂ ਦੀ ਸ਼ਹਾਦਤ ਨੂੰ, ਗੁਰੂ ਦੇ ਪਰਿਵਾਰ ਦੀ ਸ਼ਹਾਦਤ ਨੂੰ, ਸਾਰੇ ਸਿੰਘਾਂ ਦੀ ਸ਼ਹਾਦਤ ਨੂੰ ਇੱਕ ਸਿਜਦਾ ਕੀਤਾ ਹੈ। ਮੈਂ ਆਪ ਜਾਣੀ ਇਹਨਾਂ ਵੀਰਾਂ ਨੂੰ ਜਿਨ੍ਹਾਂ ਨੇ ਲੰਗਰ ਲਾਏ ਹੈ, ਮੈਂ ਉਹਨਾਂ ਨੂੰ ਆਪਣੇ ਵੱਲੋਂ ਪ੍ਰਣਾਮ ਕਰਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।